ਇੱਕ ਹੋਰ ਭੇਖੀ ਸਾਧੂ ਦਾ ਚਾੜ੍ਹਿਆ ਕੁਟਾਪਾ ਸੰਤਨੀ ਨੇ। ਔਰਤ ਨਾਲ ਕਮਰੇ ਵਿੱਚ ਮਨਾ ਰਿਹਾ ਸੀ ਰੰਗਰਲੀਆਂ। ਸੰਤਨੀ ਨੇ ਦੋਹਾਂ ਨੂੰ ਰੰਗੇ ਹੱਥੀਂ ਫੜ ਕੇ ਚਾੜ੍ਹਿਆ ਖੂਬ ਕੁਟਾਪਾ। ਭਾਰਤ ਸਰਕਾਰ ਦੇ ਅਦਾਰਾ ਰਜਿਸਟਰਾਰ ਆਫ ਨਿਊਜ਼ਪੇਪਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਦੇ ਇਸ ਲਾਈਵ ਵੈਬ ਟੀਵੀ ਨਿਊਜ਼ ਚੈਨਲ ਵਿੱਚ ਮੈਂ ਅਮਰਦੀਪ ਟੰਡਾ ਤੁਹਾਡਾ ਸਵਾਗਤ ਕਰਦਾ ਹਾਂ ਤੇ ਪੇਸ਼ ਹਾਂ ਅੱਜ ਦੀ ਇੱਕ ਬਹੁਤ ਹੀ ਅਹਿਮ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਤੇ ਫਿਰ ਮੈਂ ਤੁਹਾਨੂੰ ਲੈ ਚੱਲਦਾ ਹਾਂ ਇਸ ਖਾਸ ਖਬਰ ਵੱਲ। ਆ ਜੋ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਸਭ ਸਾਨੂੰ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ ਅਤੇ ਦੱਸਿਆ ਗਿਆ ਹੈ ਕਿ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੇ ਇੱਕ ਮੰਦਰ ਦੀਆਂ ਹਨ, ਪਰ ਫਿਰ ਵੀ ਸਾਡਾ ਅਦਾਰਾ ਤਹਿਲਕਾ ਪੰਜਾਬ ਇਸ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਸਾਧ ਵੱਲੋਂ ਇੱਕ ਔਰਤ ਨਾਲ ਮੌਜ ਮਸਤੀ ਕਰਦੇ ਨੂੰ ਇੱਕ ਸੰਤਨੀ ਰੰਗੇ ਹੱਥੀਂ ਕਾਬੂ ਕਰਕੇ ਉਸ ਦੀ ਖੂਬ ਮੁਰੰਮਤ ਕਰ ਰਹੀ ਹੈ ਤੇ ਉਹ ਇਹ ਸਾਰੀ ਕਾਰਵਾਈ ਦੀ ਵੀਡੀਓ ਵੀ ਬਣਵਾ ਰਹੀ ਹੈ। ਉਸ ਕਾਬੂ ਕੀਤੇ ਮਹੰਤ ਵੱਲੋਂ ਮਿੰਨਤਾਂ ਤਰਲੇ ਕੱਢੇ ਜਾ ਰਹੇ ਹਨ, ਪਰ ਦੂਸਰੇ ਪਾਸੇ ਔਰਤ ਦੇ ਚਿਹਰੇ ਤੇ ਬਦਨਾਮੀ ਦੇ ਡਰ ਦਾ ਕੋਈ ਭੈ ਦਿਖਾਈ ਨਹੀਂ ਦੇ ਰਿਹਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸੁਝਾਅ ਭਰੇ ਕਮੈਂਟਸ ਜ਼ਰੂਰ ਲਿਖੋ। ਸਾਥੀਓ, ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਸ ਵਾਇਰਲ ਹੋਈ ਵੀਡੀਓ ਦੀ ਅਸਲੀ ਸੱਚਾਈ ਦਾ ਪਤਾ ਲੱਗ ਸਕੇ, ਪਤਾ ਚੱਲੇ ਕਿ ਇਸ ਗੰਦੇ ਮਹੰਤ ਦਾ ਨਾਮ ਕੀ ਹੈ ਤੇ ਕਿਸ ਮੰਦਰ ਵਿੱਚ ਗੰਦ ਪਾ ਕੇ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰ ਰਿਹਾ ਹੈ ਤੇ ਇਸ ਨੂੰ ਜੇਲ੍ਹ ਦੀਆਂ ਬੰਦ ਸਲਾਖਾਂ ਪਿੱਛੇ ਪਹੁੰਚਾਉਣ ਲਈ ਆਪਣਾ ਯੋਗਦਾਨ ਪਾ ਸਕੀਏ। ਸਾਡੇ ਇਸ ਭਾਰਤ ਸਰਕਾਰ ਦੇ ਅਦਾਰਾ ਰਜਿਸਟਰਾਰ ਆਫ ਨਿਊਜ਼ਪੇਪਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਨਾਲ ਜੁੜਨ ਲਈ, ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਾਡੇ WhatsApp number 8198805002 ਤੇ ਮੈਸੇਜ ਕਰੋ। ਸਾਨੂੰ ਪੰਜਾਬ ਦੇ ਹਰ ਕਸਬੇ, ਜ਼ਿਲ੍ਹੇ ਵਿੱਚ ਮਿਹਨਤੀ ਤੇ ਇਮਾਨਦਾਰ ਪੱਤਰਕਾਰਾਂ ਦੀ ਲੋੜ ਹੈ। ਮੁੱਖ ਸੰਪਾਦਕ ਰਾਜਕੁਮਾਰ ਅਰੋੜਾ ਅਤੇ ਆਫਿਸ ਇੰਚਾਰਜ ਪ੍ਰੀਤ ਅਰੋੜਾ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह 10 बजे से शाम 5 बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator। वेतन 800 से 1500 यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह 10 से शाम 5 बजे तक स्क्रीन पर दिए नंबरों पर संपर्क करें।